ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਆਪਾਂ ਚਰਚਾ ਕਰਾਂਗੇ ਖਾਣੇ ਪਕਾਉਣ ਦੇ ਮਗਰ ਦੇ ਵਿਗਿਆਨ ਦੀ। ਅੱਜ ਆਪਾਂ ਜਿਹੜਾ ਆਮ ਆਟਾ ਸਾਡਾ ਘਰ ਆਪਾਂ ਰੋਟੀ ਵਾਸਤੇ ਗੁੰਨਦੇ ਆ, ਇਹਨੂੰ ਪਾਣੀ ਦੇ ਵਿੱਚ ਤਲਾਂਗੇ ਔਰ ਤੁਸੀਂ ਇਹ ਦੇਖੋਗੇ ਕਿ ਕਮਾਲ ਦੀ ਚੀਜ਼ ਬਣੂਗੀ ਔਰ ਉਸ ਚੀਜ਼ ਨਾਲ ਆਪਾਂ ਸਾਰੇ ਜਾਣੂ ਔਰ ਸਭ ਨੂੰ ਬਹੁਤ ਸਵਾਦ ਲੱਗਦੀ ਹੈ। ਤੋ ਇਹ ਜਿਹੜਾ ਆਟਾ ਆਪਾਂ ਰੋਟੀ ਵਾਸਤੇ ਗੁੰਨਦੇ ਆ, ਇਹਦੇ ਵਿੱਚ ਲਚਕ ਹੁੰਦੀ ਹੈ, ਦੇਖੋ ਤੁਸੀਂ, ਬਹੁਤ ਜ਼ਿਆਦਾ। ਇਹ ਲਚਕ ਦਾ ਜਿਹੜਾ ਕਾਰਨ ਹੈ, ਆਟੇ ਦੇ ਵਿੱਚ ਜਿਹੜਾ ਰਲਾਇਆ ਹੋਇਆ ਪਾਣੀ ਹੈ, ਤੋ ਜਿੰਨਾ ਪਾਣੀ ਘੱਟ ਹੋਊਗਾ, ਇਹਦੇ ਅੰਦਰਲਾ ਜਿਹੜਾ ਸਟਾਰਚ ਹੈ ਓਨਾ ਘੱਟ ਖਿੱਚਿਆ ਜਾਊਗਾ। ਤੋ ਜੇ ਤੁਸੀਂ 1 ਕਿਲੋ ਆਟੇ ਦੇ ਵਿੱਚ ਸਿਰਫ 300 ਗ੍ਰਾਮ ਪਾਣੀ ਪਾਉਂਦੇ ਹੋ, ਤਾਂ ਉਹ ਬਣਦਾ ਸਮੋਸੇ ਦਾ ਆਟਾ, ਖਸਤਾ ਹੁੰਦਾ, ਉਹ ਜ਼ਿਆਦਾ ਖਿੱਚਿਆ ਨਹੀਂ ਜਾਂਦਾ। ਤੇ ਜੇ ਤੁਸੀਂ ਉਹਦੇ ਵਿੱਚ ਪਾਓਗੇ ਜਿੰਨਾ ਆਟਾ ਅੱਧਾ ਪਾਣੀ, ਤਾਂ ਫਿਰ ਉਹ ਬਣੂਗਾ ਪੂੜੀ ਦਾ ਆਟਾ, ਉਹਦੇ ਨਾਲੋਂ ਖਸਤਾ ਘੱਟ ਹੋਊਗਾ। ਲੇਕਿਨ ਜਿਹੜੇ ਰੋਟੀ ਦਾ ਆਟਾ ਉਹਦੇ 'ਚ ਪੈਂਦਾ 60 ਤੋਂ 70% ਪਾਣੀ। ਜੇ ਫਾਈਬਰ ਜ਼ਿਆਦਾ ਹੋਵੇ, ਚੋਕਰ ਵਾਲਾ ਆਟਾ ਹੋਵੇ, ਤਾਂ ਇਸ ਤੋਂ ਵੀ ਜ਼ਿਆਦਾ ਪੈ ਸਕਦਾ। ਇਸ ਤੋਂ ਬਾਅਦ ਜੇ ਤੁਸੀਂ 100%, ਮਤਲਬ ਜਿੰਨਾ ਆਟਾ ਓਨਾ ਪਾਣੀ ਪਾਓਗੇ, ਤਾਂ ਉਹ ਤੁਹਾਡਾ ਜਿਹੜਾ ਉਹ ਬਣ ਜੂਗੀ ਲੇਟੀ, ਜਿਹਨੂੰ ਆਪਾਂ ਕਹਿੰਦੇ ਆ, ਹੈ ਨਾ, ਬੈਟਰ ਅੰਗਰੇਜ਼ੀ ਦੇ ਵਿੱਚ ਕਹਿੰਦੇ ਆ, ਤਾਂ ਉਹ ਇਸ ਤਰ੍ਹਾਂ ਆਟੇ ਦੀ ਸ਼ਕਲ ਨਹੀਂ ਲਊਗਾ। ਪਰ ਜੇ ਮੈਂ ਤੁਹਾਨੂੰ ਕਹਾਂ ਕਿ ਉਹਨੂੰ ਵੀ ਆਟੇ ਦੀ ਸ਼ਕਲ ਦਿੱਤੀ ਜਾ ਸਕਦੀ ਹੈ, ਉਹਦੇ ਨਾਲ ਬਣਦਾ ਸਾਰਡੋ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਉਹ ਵੀ ਬਣਾ ਕੇ ਦਿਖਾਊਂਗਾ। ਤੇ ਜੇ ਤੁਸੀਂ ਇਸ ਤੋਂ ਦੁੱਗਣਾ ਪਾਣੀ ਪਾ ਦਿਓ, ਮਤਲਬ ਜਿੰਨਾ ਆਟਾ ਉਸ ਤੋਂ ਦੁੱਗਣਾ ਪਾਣੀ, ਪਿਛਲੀ ਵੀਡੀਓ ਦੇ ਵਿੱਚ ਆਪਾਂ ਉਹੀ ਕੀਤਾ ਸੀ ਤੇ ਬਹੁਤ ਸਾਰੇ ਮੇਰੇ ਭੈਣ ਭਰਾ ਨੇ ਇਹ ਕਿਹਾ ਕਿ ਇਸ ਤੋਂ ਜਲਦੀ ਅਸੀਂ ਨਾਰਮਲ ਤਰੀਕੇ ਨਾਲ ਫੁਲਕਾ ਬਣਾ ਲਾਂਗੇ। ਬਿਲਕੁਲ ਠੀਕ ਹੈ, ਲੇਕਿਨ ਜਿਹਨੂੰ ਨਹੀਂ ਬਣਾਉਣਾ ਆਉਂਦਾ ਫੁਲਕਾ, ਉਹਦੇ ਵਾਸਤੇ ਪਹਾੜ ਜਿੰਨੀ ਚੀਜ਼ ਹੁੰਦੀ ਹੈ। ਜਿਵੇਂ ਸਾਈਕਲ ਜਦ ਤੱਕ ਨਹੀਂ ਚਲਾਉਣਾ ਆਉਂਦਾ ਉਦ ਤੱਕ ਮੁਸ਼ਕਲ ਹੈ, ਜਦ ਆ ਗਿਆ ਫਿਰ ਉਹਨੂੰ ਸੌਖਾ ਲੱਗਦਾ। ਦੂਸਰੀ ਜਿਹੜਾ ਉਹਦੇ ਤੇ ਸਵਾਲ ਸੀਗਾ, ਉਹ ਇਹ ਸੀਗਾ ਕਿ ਤਵਾ ਕਿਹੜਾ ਲੈਣਾ, ਸਟਿਕ ਜਾਂ ਨਾਨ ਸਟਿਕ ਵਾਲਾ। ਤੁਸੀਂ ਕੋਈ ਵੀ ਤਵਾ ਵਰਤ ਸਕਦੇ ਹੋ। ਜੇ ਤੁਹਾਡਾ ਲੋਹੇ ਦਾ ਤਵਾ ਤਾਂ ਉਹਦੇ ਤੇ ਹਲਕਾ ਜਿਹਾ ਘਿਓ ਜਾਂ ਤੇਲ ਲਗਾਉਣਾ, ਪਰ ਇੱਕ ਚੀਜ਼ ਦਾ ਧਿਆਨ ਰੱਖਣਾ, ਜਿਹੜਾ ਰੋਟੀ ਵਾਲਾ ਤਵਾ ਵਿਚਾਲੇ ਡੂੰਘਾਈ ਹੁੰਦੀ ਹੈ, ਤਾਂ ਉਹ ਨਹੀਂ ਲੈਣਾ, ਤਾਂ ਕਿ ਸੈਂਟਰ ਦੇ ਵਿੱਚ ਜਿਹੜਾ ਸਾਡਾ ਬੈਟਰ ਜਿਹੜਾ ਉਹ ਇਕੱਠਾ ਨਾ ਹੋਵੇ। ਤੋ ਜਦੋਂ ਪਾਣੀ ਜ਼ਿਆਦਾ ਹੋਊਗਾ ਤੁਹਾਡੇ ਆਟੇ ਦੇ ਵਿੱਚ, ਉਹਦੇ 'ਚ ਲਚਕ ਜ਼ਿਆਦਾ ਹੋਊਗੀ, ਮੁਲਾਇਮ ਉਹ ਜ਼ਿਆਦਾ ਬਣੂਗਾ। ਤੇ ਜੇ ਆਪਾਂ 3 ਤੋਂ 4 ਗੁਣਾ ਪਾਣੀ ਕਰ ਦਾਂਗੇ, ਫਿਰ ਵੀ ਇਹਦੀ ਬਹੁਤ ਸ਼ਾਨਦਾਰ ਚੀਜ਼ ਬਣਦੀ ਹੈ। ਉਹ ਵੀ ਤੁਹਾਨੂੰ ਬਣਾ ਕੇ ਦਿਖਾਊਂਗਾ ਔਰ ਤੁਸੀਂ ਮਤਲਬ ਹੈਰਾਨ ਹੋ ਜਾਓਗੇ ਵੀ ਇਹਦੀ ਇਹ ਵੀ ਚੀਜ਼ ਬਣ ਸਕਦੀ ਹੈ। ਔਰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਪਾਣੀ ਦੇ ਵਿੱਚ ਤਲ ਕੇ ਪੂੜੀ ਵੀ ਬਣਾਵਾਂਗੇ। ਮਤਲਬ ਤੁਸੀਂ ਇਹਨੂੰ ਇਹ ਨਾ ਸਮਝੋ ਕਿ ਉਹ ਗਪੌੜ ਮਾਰ ਰਹੇ, ਤੁਹਾਨੂੰ ਕਰਕੇ ਦਿਖਾਊਂਗਾ। ਔਰ ਇਹਦੇ ਪਿੱਛੇ ਦੇ ਵਿਗਿਆਨ ਦੀ ਤੁਸੀਂ ਆਨਲਾਈਨ ਵੀ ਸਰਚ ਕਰੋਗੇ ਤਾਂ ਤੁਹਾਨੂੰ ਸਮਝ ਆਊਗੀ। ਤਾਂ ਬੇਸਿਕਲੀ ਮੇਰਾ ਮਕਸਦ ਇਹ ਹੈ ਕਿ ਅਸੀਂ ਇਹ ਸਮਝੀਏ ਕਿ ਟੈਕਸਚਰਸ ਜਿਹੜੇ ਅਲੱਗ-ਅਲੱਗ ਚੀਜ਼ ਦੇ, ਆਟੇ ਦੇ ਕਿਵੇਂ ਬਣਦੇ ਨੇ, ਚਾਵਲ ਦੇ ਕਿਵੇਂ ਬਣਦੇ ਨੇ, ਦਾਲਾਂ ਦੇ ਕਿਵੇਂ ਬਣਦੇ ਨੇ, ਆਲੂ ਦਾ ਕੀ ਹੁੰਦਾ। ਜਦੋਂ ਆਪਾਂ ਇੱਕ ਵਾਰੀ ਇਹ ਸਮਝ ਲਿਆ ਤਾਂ ਆਪਾਂ ਨਵੀਂ ਤੋਂ ਨਵੀਂ ਚੀਜ਼ ਜੋ ਸਾਡੇ ਦਿਮਾਗ 'ਚ ਆਇਆ ਵੀ ਇੰਨਾ ਕੁ ਇਹ ਮੁਲਾਇਮ ਹੋਣਾ ਚਾਹੀਦਾ, ਇੰਨਾ ਕੁ ਖਸਤਾ ਹੋਣਾ ਚਾਹੀਦਾ, ਇਹੋ ਜਿਹਾ ਇਹਦਾ ਸਵਾਦ ਹੋਣਾ ਚਾਹੀਦਾ, ਉਹ ਤੁਸੀਂ ਨਵਾਂ ਬਣਾ ਸਕੋਗੇ ਔਰ ਜੋ ਬਣਾ ਰਹੇ ਹੋ ਉਹਨੂੰ ਸਮਝ ਸਕੋਗੇ। ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਫਤੇ ਦੇ ਵਿੱਚ ਇੱਕੋ ਹੀ ਵੀਡੀਓ ਪਾਉਣਾ ਮੈਂ ਮੰਗਲਵਾਰ ਨੂੰ, ਉਹ ਆਂਦੀ ਰਹੇ ਤਾਂ ਇਹ ਲੜੀ ਜਿਹੜੀ ਆਪਾਂ ਨੂੰ ਸਮਝ ਆ ਜੇ। ਹੁਣ ਆਪਾਂ ਆਟੇ ਦੇ ਨਾਲ ਆਪਾਂ ਕਰ ਰਹੇ ਹਾਂ ਸਾਰਾ। ਤੋਂ ਇਹ ਜਿਹੜਾ ਅੱਜ ਆਪਾਂ ਪਾਣੀ ਦੇ ਵਿੱਚ ਤਲਣਾ ਆਟਾ, ਉਹਦੇ ਵਾਸਤੇ ਆਪਾਂ ਜਿਹੜਾ ਘਰ ਆਟਾ ਆਮ ਰੋਟੀ ਵਾਸਤੇ ਮਤਲਬ ਗੁੰਨਦੇ ਆ ਉਹ ਵੀ ਵਰਤ ਸਕਦੇ ਆ, ਲੇਕਿਨ ਇਹਨੂੰ ਸਖਤ ਕਰਨਾ ਪਊਗਾ ਸਾਨੂੰ, ਕਿਉਂਕਿ ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਆਟਾ ਤੁਹਾਡਾ ਪੂੜੀ ਵਾਲਾ। ਤੋਂ ਇਹਦੇ ਵਿੱਚ ਚਾਹੇ ਤਾਂ ਤੁਸੀਂ ਨਵਾਂ ਗੁੰਨ ਲਓ ਜਾਂ ਇਹਦੇ ਵਿੱਚ ਹੀ ਤੁਸੀਂ ਸੁੱਕਾ ਆਟਾ ਐਡ ਕਰ ਦਿਓ ਔਰ ਇਹਨੂੰ ਦੇਖੋ ਕਿ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਜਾਵੇ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਹੈ ਕਿ ਜਿਹੜਾ ਆਟਾ ਜਦੋਂ ਆਪਾਂ ਪਾਣੀ ਇਹਦੇ ਵਿੱਚ ਪਾ ਦਿੰਨੇ ਆ, ਉਸ ਤੋਂ ਬਾਅਦ ਇਹਦੇ ਪ੍ਰੋਟੀਨਸ ਜਿਹੜੀਆਂ ਨੇ ਉਹ ਵੀ ਡੀਨੇਚਰ ਹੋਣੀਆਂ ਸ਼ੁਰੂ ਹੁੰਦੀਆਂ ਨੇ। ਗਲਾਈਡਿਨ ਤੇ ਗਲੂਟਨਿਨ ਜਿਹੜੀਆਂ ਬਾਅਦ ਦੇ ਵਿੱਚ ਗਲੂਟਿਨ ਬਣਦੀਆਂ ਨੇ, ਉਹ ਸਮਝ ਲਓ ਧਾਗਾ ਇੱਕ ਤਰ੍ਹਾਂ ਦੇ ਬਰੀਕ ਬਰੀਕ ਧਾਗੇ ਨੇ ਸਮਝਣ ਵਾਸਤੇ ਪ੍ਰੋਟੀਨ ਦੇ। ਤੇ ਜਿਵੇਂ ਜਿਵੇਂ ਉਹਨੂੰ ਪਾਣੀ ਮਿਲਦਾ ਉਵੇਂ ਉਵੇਂ ਰਬੜ ਬੈਂਡ ਵਾਂਗੂ ਖਿੱਚਣਾ ਸ਼ੁਰੂ ਹੋ ਜਾਂਦਾ, ਤੇ ਜਿੰਨਾ ਪਾਣੀ ਓਨੀ ਜ਼ਿਆਦਾ ਉਹਦੇ ਵਿੱਚ ਲਚਕ ਆਊਗੀ। ਤੇ ਉਹ ਪਾਣੀ ਨੂੰ ਅਬਜ਼ੌਰਬ ਹੋਣ ਵਾਸਤੇ, ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ ਮੈਚੁਰ ਹੋਣ ਵਾਸਤੇ, ਉਹ ਥੋੜਾ ਟਾਈਮ ਲੱਗਦਾ। ਤਾਂ ਇਹਦੇ ਵਿੱਚ ਆਪਾਂ ਆਟਾ ਜਿਹੜਾ ਉਹ ਐਡ ਕਰਕੇ ਇਹਨੂੰ 5 ਮਿੰਟ ਵਾਸਤੇ ਛੱਡਾਂਗੇ। ਜੇ ਆਪਾਂ ਇਹਦੇ ਵਿੱਚ ਜ਼ਿਆਦਾ ਸੁੱਕਾ ਆਟਾ ਮਿਲਾਤਾ, ਯਾਨੀ ਜੇ ਸਮੋਸੇ ਵਾਲੀ ਆਪਾਂ ਇਹਦਾ ਡੋ ਬਣਾ ਲਿਆ, ਤਾਂ ਉਹ ਕਰੈਕ ਹੋਏਗਾ ਪਾਣੀ ਦੇ ਵਿੱਚ ਪੈ ਕੇ। ਤੇ ਜੇ ਆਪਾਂ ਇਹ ਰੋਟੀ ਵਾਲਾ ਆਟਾ ਯੂਜ਼ ਕਰ ਲਿਆ, 60 ਤੋਂ 70% ਵਾਲਾ ਆਪਾਂ ਆਟਾ ਯੂਜ਼ ਕਰ ਲਿਆ, ਤਾਂ ਫਿਰ ਉਹ ਪਾਣੀ ਦੇ ਵਿੱਚ ਘੁਲੂਗਾ। ਤੋ ਇਸ ਕਰਕੇ ਨਾ ਤਾਂ ਇਹ ਸਮੋਸੇ ਵਾਲਾ ਆਟਾ ਚੱਲਣਾ 30% ਵਾਲਾ, ਤੇ ਨਾ ਇਹਦੇ 'ਚ ਚੱਲੇ ਤੁਹਾਡਾ ਰੋਟੀ ਵਾਲਾ, ਇਹਦੇ 'ਚ ਚੱਲੇਗਾ ਪੂੜੀ ਵਾਲਾ ਆਟਾ। ਤਾਂ ਹੁਣ ਆਪਾਂ ਇਹਨੂੰ ਗੁੰਨ ਲਿਆ, ਇਹਨੂੰ ਆਪਾਂ 5 ਮਿੰਟ ਦੇਵਾਂਗੇ ਰੈਸਟ। ਹੁਣ ਰੈਸਟ ਜਦੋਂ ਆਪਾਂ ਦਿੰਨੇ ਹਾਂ, ਇਹਦੇ ਸਰਫੇਸ ਦੇ ਉੱਪਰ ਉੱਪਰ ਹਵਾ ਲੱਗ ਰਹੀ ਹੁੰਦੀ ਹੈ ਤੇ ਇਹਦੇ ਖੁਸ਼ਕ ਹੋਣ ਦਾ ਖਤਰਾ ਹੁੰਦਾ ਹੈ। ਇਸ ਕਰਕੇ ਇਹ ਕਿਹਾ ਜਾਂਦਾ ਕਿ ਇਹਨੂੰ ਰੱਖੋ ਤੇ ਇਹਦੇ ਉੱਤੇ ਇੱਕ ਗਿੱਲਾ ਕੱਪੜਾ ਪਾ ਦਿਓ ਤਾਂ ਕਿ ਉੱਪਰੋਂ ਇਹਦੀ ਜਿਹੜੀ ਪਰਤ ਹੈ ਉਹ ਖੁਸ਼ਕ ਨਾ ਹੋ ਜਾਵੇ। ਤੇ ਹੁਣ ਆਪਾਂ ਇੱਕ ਪੈਨ ਦੇ ਵਿੱਚ ਲਵਾਂਗੇ ਪਾਣੀ ਔਰ ਇਹਦੇ ਵਿੱਚ ਆਪਾਂ ਇਹਨੂੰ ਪੂੜੀ ਵਾਂਗੂ ਵੇਲ ਕੇ ਇਹਨੂੰ ਤਲਾਂਗੇ। ਇਹ ਪਾਣੀ ਦੇ ਵਿੱਚ ਨਮਕ ਪਾਉਣਾ ਜ਼ਰੂਰੀ ਹੈ ਤੇ ਜਿਹੜੇ ਮੇਰੇ ਮਿੱਤਰ ਜਾਣਦੇ ਨੇ ਕੁਕਿੰਗ ਬਾਰੇ ਉਹ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਇਹਦੇ ਵਿੱਚ ਨਮਕ ਕਿਉਂ ਪਾਇਆ। ਤੇ ਥੋੜਾ ਜਿਹਾ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ। ਇਹ ਦੋ ਚੀਜ਼ਾਂ ਇਹਦੇ ਵਿੱਚ ਪਾਵਾਂਗੇ।
ਹਲਕਾ ਜਿਹਾ ਤੇਲ ਪਾਵਾਂਗੇ, ਥੋੜਾ ਪਾਵਾਂਗੇ ਨਮਕ ਔਰ ਇਹਨੂੰ ਫੁੱਲ ਫਲੇਮ ਦੇ ਉੱਪਰ ਆਪਾਂ ਗਰਮ ਕਰਾਂਗੇ। 5 ਮਿੰਟ ਆਪਾਂ ਵੇਟ ਕਰਾਂਗੇ ਆਟੇ ਵਾਸਤੇ ਤੇ ਜਿੰਨੀ ਦੇਰ ਆਪਾਂ ਇਹਨੂੰ ਗਰਮ ਕਰ ਰਹੇ ਹਾਂ ਔਰ ਆਟਾ ਮੈਚੁਰ ਹੋ ਰਿਹਾ ਹੈ, ਉਨੀ ਦੇਰ ਦੇ ਵਿੱਚ ਆਪਾਂ ਸਬਜ਼ੀਆਂ ਨੂੰ ਕੱਟ ਲਾਂਗੇ। ਸਬਜ਼ੀਆਂ ਮੈਂ ਵੈਸੇ ਪਹਿਲਾਂ ਹੀ ਕੱਟ ਚੁੱਕਿਆ ਤਾਂ ਕਿ ਟਾਈਮ ਆਪਣਾ ਵੇਸਟ ਨਾ ਹੋਵੇ। ਇਹ ਸਬਜ਼ੀਆਂ ਬਹੁਤ ਬਰੀਕ ਨਹੀਂ ਕੱਟਣੀਆਂ, ਲੰਬੀਆਂ ਤੇ ਥੋੜੀਆਂ ਮੋਟੀਆਂ, ਕਿਉਂਕਿ ਜੇ ਬਹੁਤ ਬਰੀਕ ਆਪਾਂ ਸਬਜ਼ੀਆਂ ਕੱਟਾਂਗੇ ਤਾਂ ਜਦੋਂ ਆਪਾਂ ਇਹਨੂੰ ਪਕਾਵਾਂਗੇ, ਇਹਦਾ ਗੋਬਾ ਜਿਹਾ ਬਣ ਜਾਊਗਾ, ਢਲ ਜਾਣਗੀਆਂ ਇਹ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹ ਕਰੰਚੀ ਰਹਿਣ ਥੋੜੀਆਂ ਜਿਹੀਆਂ, ਇਹ ਆਪਣੀ ਟੈਕਸਚਰ ਔਰ ਉਹ ਮੇਨਟੇਨ ਕਰਨ ਔਰ ਟੇਸਟ ਵੀ ਬਣੇ। ਇਹਦੇ ਵਿੱਚ ਥੋੜੀਆਂ ਜਿਹੀਆਂ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਜਿਹੜੀਆਂ ਨੇ, ਉਹਦੇ ਨਾਲ ਇੱਕ ਬੜਾ ਵਧੀਆ ਫਲੇਵਰ ਆਉਂਦਾ ਹੈ। ਔਰ ਤਿੰਨ ਚਾਰ ਆਪਾਂ ਤੁਰੀਆਂ ਜਿਹੜੀਆਂ ਨੇ, ਉਹ ਕੱਟਾਂਗੇ ਲਸਣ ਦੀਆਂ। ਔਰ ਇਹਦੀ ਅਜੇ ਤਾਂ ਵਾਰੀ ਆਏਗੀ ਬਾਅਦ ਚ, ਪਹਿਲਾਂ ਆਪਾਂ 5 ਮਿੰਟ ਬਾਅਦ ਮਿਲਦੇ ਹਾਂ, ਪਾਣੀ ਉਬਲ ਜਾਵੇ ਤੇ ਉਧਰੋਂ ਆਟਾ ਜਿਹੜਾ ਮੈਚੁਰ ਹੋ ਜਾਵੇ। ਤਾਂ ਪਾਣੀ ਆਪਣਾ ਉਬਲ ਗਿਆ, ਤਕਰੀਬਨ 3-4 ਮਿੰਟ ਲੱਗੇ ਨੇ। ਤੇ ਪਿਛਲੀ ਵੀਡੀਓ, ਪਹਿਲਾਂ ਤਾਂ ਮੈਂ ਤੁਹਾਡਾ ਸਭ ਦਾ ਧੰਨਵਾਦ ਕਰੂੰਗਾ ਕਿ ਤੁਸੀਂ ਬਹੁਤ ਪਿਆਰ ਦਿੱਤਾ। ਬਿਨਾਂ ਗੁੰਨੇ ਤੇ ਬਿਨਾਂ ਵੇਲੇ ਫੁਲਕਾ ਬਣਾਉਣ ਦੀ ਟੈਕਨੀਕ ਜਿਹੜੀ ਆਪਾਂ ਸ਼ੇਅਰ ਕੀਤੀ ਸੀ, ਉਹਦੇ ਵਿੱਚ ਕੁਝ ਭੈਣ ਭਰਾ ਨੇ, ਮਤਲਬ ਕੁਝ ਪੰਜ ਸੱਤ ਨੇ, ਬਾਕੀ ਤਾਂ ਜਿਹੜੇ ਹਜ਼ਾਰਾਂ ਕਮੈਂਟ ਆਏ ਨੇ ਉਹ ਤਾਂ ਸਭ ਨੇ ਬਹੁਤ ਪਿਆਰ ਦਿੱਤਾ। ਉਹਨਾਂ ਦਾ ਇਹ ਤਰਕ ਸੀਗਾ ਕਿ ਤੁਸੀਂ ਭਾਂਡੇ ਬਹੁਤ ਲਬੇੜੇ ਨੇ। ਐਕਚੁਅਲੀ ਕੀ ਸੀਗਾ ਕਿ ਉਹ ਸਾਰਾ ਤੁਹਾਨੂੰ ਦਿਖਾਣਾ ਸੀਗਾ, ਨਹੀਂ ਤਾਂ ਇੱਕ ਬਾਉਲ ਲਓ, ਉਹਦੇ ਚ ਆਟਾ ਪਾਓ, ਪਾਣੀ ਪਾਓ, ਘੋਲੋ ਤੇ ਤਿਆਰ ਹੈ ਉਹ, ਹੋਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਇਹ ਮਤਲਬ ਆਮ ਆਟਾ ਗੁੰਨਣ ਤੋਂ ਵੀ ਘੱਟ ਉਹਦੇ ਵਿੱਚ ਜਿਹੜੇ ਨੇ ਬਰਤਨ ਉਹ ਲੱਗਦੇ ਨੇ। ਦੂਸਰੀ ਚੀਜ਼ ਇਹ ਸੀਗੀ ਕਿ ਮੈਜ਼ਰਮੈਂਟ ਮੈਂ ਜਿਹੜੀ ਕਰਕੇ ਦਿਖਾਈ ਗ੍ਰਾਮਾਂ ਦੇ ਵਿੱਚ, ਦੇਖੋ ਅੰਦਾਜ਼ਾ ਅੰਦਾਜ਼ਾ ਹੀ ਹੁੰਦਾ। ਜਿਵੇਂ ਮੈਂ ਦਿਖਾਇਆ ਸੀ ਤੁਹਾਨੂੰ ਕਿ 1 ਕੱਪ ਆਟਾ 100 ਗ੍ਰਾਮ ਵੀ ਹੋ ਸਕਦਾ, ਠੋਕ ਕੇ ਭਰੋਗੇ 150 ਗ੍ਰਾਮ ਵੀ ਹੋ ਸਕਦਾ, ਪਾਣੀ ਉਹ ਚ 200 ਗ੍ਰਾਮ ਪੈਂਦਾ। ਤਾਂ 1 ਕੱਪ ਆਟਾ ਜਿਹੜਾ 150 ਗ੍ਰਾਮ ਹੈ, ਜੇ 1 ਕੱਪ ਪਾਣੀ ਪਾਇਆ ਤਾਂ ਪਾਣੀ ਵੱਧ ਗਿਆ। ਤਾਂ ਸਹੀ ਨਾਪ ਤੋਲ ਜੇ ਆਪਾਂ ਕਰਨਾ ਤਾਂ ਹੀ ਹਰ ਵਾਰੀ ਸਹੀ ਬਣੂਗਾ ਉਹ। ਜਿਵੇਂ ਟਾਈਮ ਨਾਲ ਮੈਂ ਅੰਦਾਜ਼ੇ ਦੇ ਨਾਲ ਤੁਹਾਨੂੰ ਪੁੱਛਿਆ ਟਾਈਮ ਕਿੰਨਾ ਹੋਇਆ, ਕਦੀ ਵੀ ਤੁਸੀਂ ਐਕੂਰੇਟ ਨਹੀਂ ਦੱਸ ਪਾਓਗੇ। ਤਾਂ ਉਹ ਇਹ ਜਿਹੜੇ ਇੰਨੇ ਸਾਰੇ ਇਕਵਿਪਮੈਂਟ ਔਰ ਸਾਰਾ ਤੁਹਾਨੂੰ ਦਿਖਾਇਆ ਗਿਆ ਵੀ ਜਿਹੜੇ ਬੰਦੇ ਵਿਗਿਆਨਿਕ ਤੌਰ ਦੇ ਉੱਤੇ ਕਰਨਾ ਚਾਹੁੰਦੇ ਨੇ ਉਹ ਕਰ ਲੈਣ, ਤੇ ਜਿਹੜੇ ਲਗਾਤਾਰ ਇੰਨੀ ਦੇਰ ਦੇ ਕਿਚਨ 'ਚ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਚਲੋ ਸੁਭਾਅ ਹੋ ਜਾਂਦਾ। ਪਰ ਉਹਦੇ ਵਿੱਚ ਵੀ ਮੈਂ ਤੁਹਾਨੂੰ ਸਵਾਲ ਕਰੂੰਗਾ ਕਿ ਤੁਸੀਂ ਜਦੋਂ ਰੋਟੀ ਬਣਾਉਂਦੇ ਹੋ, ਕਈ ਬੰਦਿਆਂ ਦੀ ਰੋਟੀ ਖੁਸ਼ਕ ਹੋ ਜਾਂਦੀ ਹੈ, ਸਖਤ ਹੋ ਜਾਂਦੀ ਹੈ, ਕਈ ਦੀ ਸ਼ਾਮ ਤੱਕ ਨਰਮ ਰਹਿੰਦੀ ਹੈ। ਕਿਉਂ ਰਹਿੰਦੀ ਹੈ, ਇਹਦੇ ਬਾਰੇ ਵੀ ਦੱਸਣਾ। ਇਹਦੇ ਹੁਣ ਆਪਾਂ ਬਣਾ ਲਏ ਦੋ ਪੇੜੇ, ਔਰ ਦੋ ਪੇੜੇ ਬਣਾ ਕੇ ਹੁਣ ਆਪਾਂ ਇਹਨੂੰ ਵੇਲਾਂਗੇ। ਔਰ ਇਹਨੂੰ ਬਹੁਤ ਪਤਲਾ ਨਹੀਂ ਵੇਲਣਾ ਹੈਗਾ ਆਪਾਂ, ਤੇ ਬਹੁਤ ਮੋਟਾ ਵੀ ਨਹੀਂ ਵੇਲਣਾ, ਜਿਵੇਂ ਆਪਾਂ ਪੂੜੀ ਵੇਲਦੇ ਹਾਂ ਉਸ ਹਿਸਾਬ ਨਾਲ ਇਹਨੂੰ ਵੇਲਣਾ। ਤੇ ਹਲਕੇ ਹੱਥ ਨਾਲ ਜਦੋਂ ਆਪਾਂ ਦਬਾਵਾਂਗੇ, ਕਿਉਂਕਿ ਨਾਰਮਲੀ ਜਿਹੜਾ ਕੋਈ ਨਵਾਂ ਬੰਦਾ ਹੁੰਦਾ ਉਹ ਵਿਚਾਲੇ ਜ਼ਿਆਦਾ ਪ੍ਰੈਸ਼ਰ ਪਾ ਦਿੰਦਾ, ਤੇ ਉਸ ਹਿਸਾਬ ਨਾਲ ਆਪਾਂ ਇਹਨੂੰ ਵੇਲ ਲੈਣਾ। ਜਿਹੜੇ ਆਪਣੇ ਰੋਟੀ ਹੈ, ਥੋੜੀ ਜਿਹੀ ਇਹ ਮੋਟੀ ਰਵੇ, ਪਤਲੀ ਨਾ ਹੋਵੇ, ਮੈਂ ਬਾਰ-ਬਾਰ ਕਹਿ ਰਿਹਾ। ਔਰ ਇਹਦਾ ਜੇ ਤੁਸੀਂ ਕਿਨਾਰਾ ਦੇਖੋ ਤਾਂ ਇਸ ਤਰ੍ਹਾਂ ਫਟਿਆ ਨਹੀਂ ਹੋਣਾ ਚਾਹੀਦਾ। ਇਹਨੂੰ ਵੇਲਣ ਤੋਂ ਬਾਅਦ ਆਪਾਂ ਪਾ ਦਾਂਗੇ ਪਾਣੀ ਦੇ ਵਿੱਚ, ਇਹਦੇ ਵਿੱਚ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ। ਇਸ ਵੇਲੇ ਇਹਨੂੰ ਪੁੱਠਾ ਸਿੱਧਾ ਨਹੀਂ ਕਰਨਾ। ਜੇ ਇਸ ਵੇਲੇ ਤੁਸੀਂ ਇਹਨੂੰ ਚਮਟੇ ਨਾਲ ਪੁੱਠਾ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਇਹਨੇ ਫਟ ਜਾਣਾ। ਇਸ ਵੇਲੇ ਇਹਨੂੰ ਨਹੀਂ ਛੇੜਨਾ। 4 ਤੋਂ 5 ਮਿੰਟ ਆਪਾਂ ਇਹਨੂੰ ਜਿਹੜਾ ਉਹ ਤਲਾਂਗੇ ਪਾਣੀ ਦੇ ਵਿੱਚ ਜਾਂ ਉਬਾਲਾਂਗੇ, ਜਿਹੜਾ ਅੱਖਰ ਤੁਹਾਨੂੰ ਵਧੀਆ ਲੱਗੇ। ਦੂਸਰੀ ਰੋਟੀ ਵੀ ਜਿਹੜੀ ਹੈ ਉਹ ਪਾਣੀ ਦੇ ਵਿੱਚ ਪਾ ਦਾਂਗੇ। ਇਸ ਤਰ੍ਹਾਂ ਮੇਰੇ ਵਾਂਗੂ ਇੱਕਦਮ ਨਹੀਂ ਛੱਡਣੀ ਹੈਗੀ, ਪਾਣੀ ਗਰਮ ਗਰਮ ਪਾਣੀ ਹੱਥ ਦੇ ਉੱਤੇ ਪਊਗਾ ਵੀਡੀਓ ਬਣਾਉਣ ਦੇ ਚੱਕਰ 'ਚ, ਸ਼ਾਰਟ ਦੇਣ ਦੇ ਚੱਕਰ 'ਚ, ਨਹੀਂ ਤਾਂ ਸਾਈਡ ਤੋਂ ਆਰਾਮ ਨਾਲ ਸਲਾਈਡ ਕਰੋ। ਔਰ ਇਹਨੂੰ ਆਪਾਂ 4 ਤੋਂ 5 ਮਿੰਟ ਜਿਹੜਾ ਉਹ ਪਕਾਵਾਂਗੇ। ਤਾਂ ਹੁਣ 4 ਤੋਂ 5 ਮਿੰਟ ਹੋ ਗਏ ਇਹਨੂੰ ਪੱਕਦੇ ਹੋਏ। ਹੁਣ ਗੈਸ ਆਪਾਂ ਕਰਾਂਗੇ ਬੰਦ ਔਰ ਇਹਨੂੰ ਸਿੱਧਾ ਜਿਹੜਾ ਹੁਣ ਨਹੀਂ ਟੁੱਟਦੀ ਇਹ, ਹੁਣ ਇਹ ਬਿਲਕੁਲ ਸਹੀ ਹੈ। ਇਹਦੇ ਵਿੱਚ ਰੱਖੋ ਔਰ ਇਹਨੂੰ ਠੰਡੇ ਪਾਣੀ ਦੇ ਨਾਲ ਇਹਨੂੰ ਧੋ ਦਿਓ। ਇਹਦੇ ਨਾਲ ਕੀ ਹੈ, ਇਹਦੇ ਉੱਪਰ ਜਿਹੜਾ ਐਕਸਟਰਾ ਸਟਾਰਚ ਹੈ ਉਹ ਵੀ ਨਿਕਲ ਜਾਏਗਾ ਔਰ ਇਹ ਜਿਹੜੀ ਹੈ ਇਹ ਠੰਡੀ ਵੀ ਹੋ ਜਾਏਗੀ। ਤੋ ਦੋਨੋਂ ਰੋਟੀਆਂ ਧੋ ਕੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾ ਦਾਂਗੇ। ਇਹ ਹੌਲੀ ਹੌਲੀ ਜਿਹੜੀਆਂ ਨੇ ਸੁੱਕ ਜਾਣਗੀਆਂ। ਇਹਨਾਂ ਨੂੰ ਆਪਾਂ 5-10 ਮਿੰਟ ਦਵਾਂਗੇ ਸੁੱਕਣ ਵਾਸਤੇ। ਇਹਦੇ ਉੱਪਰ ਹਲਕਾ ਜਿਹਾ ਤੇਲ ਲਗਾਉਣਾ ਦੋਨੋਂ ਪਾਸੇ, ਇੱਧਰ ਵੀ ਔਰ ਇੱਧਰ ਵੀ, ਦੋਨੋਂ ਪਾਸੇ ਤੇਲ ਲਗਾ ਕੇ ਫਿਰ ਰੋਲ ਕਰਕੇ ਕੱਟਾਂਗੇ ਇਹਨੂੰ। ਤੋ ਇਹਨੂੰ ਆਪਾਂ ਬਰੀਕ ਬਰੀਕ ਜਿਹੜਾ ਉਹ ਕੱਟਣਾ ਹੈ। ਤੁਸੀਂ ਮੋਟਾ ਵੀ ਕੱਟ ਸਕਦੇ ਹੋ ਜੇ ਤੁਹਾਨੂੰ ਮੋਟੀਆਂ ਨਿਊਡਲਸ ਖਾਣ ਦਾ ਸਵਾਦ ਉਹਦੇ ਜ਼ਿਆਦਾ ਆਉਂਦਾ। ਹੁਣ ਤੱਕ ਤੁਸੀਂ ਸਮਝ ਗਏ ਹੋਗੇ ਆਪਾਂ ਬਣਾ ਰਹੇ ਹਾਂ ਨਿਊਡਲਸ। ਇਹ ਆਟੇ ਦੀਆਂ ਨਿਊਡਲਸ ਹੈ, ਹੋਲ ਵੀਟ। ਇਹਦੇ ਵਿੱਚ ਪੂਰਾ ਜਿਹੜਾ ਚੋਕਰ ਵਾਲਾ ਆਟਾ ਹੈ ਉਹਦੀ ਹੈ। ਬਾਜ਼ਾਰੋਂ ਜਿਹੜੀ ਮਿਲਦੀ ਹੈ ਉਹ ਮੈਦੇ ਦੀਆਂ ਹੁੰਦੀਆਂ ਨੇ, ਕਿਸ ਤਰ੍ਹਾਂ ਦੀਆਂ ਬਣੀਆਂ ਨੇ, ਪ੍ਰੀਜ਼ਰਵੇਟਿਵਸ ਕਿੰਨੇ ਹੈ ਕਿੰਨੇ ਨਹੀਂ, ਨਹੀਂ ਪਤਾ। ਇਹਦਾ ਸਵਾਦ ਵੀ ਲਾਜਵਾਬ ਹੋਊਗਾ ਔਰ ਝਟਪਟ ਇਹ ਬਣ ਜਾਣੀਆਂ ਨੇ। ਤੇ ਕੱਟ ਲਏ ਹੁਣ ਆਪਾਂ, ਹੁਣ ਇਹਨਾਂ ਨੂੰ ਆਪਾਂ ਖੋਲ ਦਾਂਗੇ। ਬਹੁਤ ਸ਼ਾਨਦਾਰ ਤੁਹਾਡੇ ਜਿਹੜੇ ਨਿਊਡਲਸ ਹੈ ਉਹ ਤਿਆਰ ਹੋ ਗਏ। ਹੁਣ ਆਪਾਂ ਪੈਨ ਚੜਾ ਦਾਂਗੇ ਦੁਬਾਰਾ ਇਹਦੇ ਤੇ ਔਰ ਇਹਦੇ 'ਚ ਆਪਾਂ ਪਾ ਲਾਂਗੇ ਤੇਲ, ਜਿਹੜਾ ਵੀ ਤੇਲ ਤੁਸੀਂ ਵਰਤਦੇ ਹੋ। ਹੈਲਦੀ ਆਇਲਸ ਕਿਹੜੇ ਨੇ, ਕਿਹੜੇ ਨਹੀਂ, ਉਹਨਾਂ ਤੇ ਚਰਚਾ ਅੱਗੇ ਆਉਣ ਵਾਲੀ ਵੀਡੀਓਜ਼ ਦੇ ਵਿੱਚ ਆਪਾਂ ਕਰਿਆ ਕਰਾਂਗੇ। ਪਹਿਲਾਂ ਆਪਾਂ ਸਿਰਫ ਟੈਕਸਚਰਸ ਨੂੰ ਸਮਝ ਲਈਏ। ਬਹੁਤ ਤਰ੍ਹਾਂ ਦੇ ਟੈਕਸਚਰ ਇੱਕੋ ਹੀ ਆਟੇ ਤੋਂ ਤੁਸੀਂ ਬਣਾ ਸਕਦੇ ਹੋ। ਹਵਾ ਦੇ ਵਿੱਚ ਗਰਮ ਕਰੋਗੇ ਤਾਂ ਹੋਰ ਤਰ੍ਹਾਂ ਦਾ ਟੈਕਸਚਰ ਬਣੂਗਾ, ਤੇਲ 'ਚ ਗਰਮ ਕਰੋਗੇ ਤਾਂ ਹੋਰ ਤਰ੍ਹਾਂ ਬਣੂਗਾ, ਪਾਣੀ 'ਚ ਕਰੋਗੇ ਤਾਂ ਹੋਰ ਤਰ੍ਹਾਂ ਦਾ ਬਣੂਗਾ। ਗੁੰਨਣ ਵੇਲੇ ਜ਼ਿਆਦਾ ਗੁੰਨੋਗੇ, ਘੱਟ ਪਾਣੀ ਪਾਓਗੇ। ਸਾਰੀ ਚਰਚਾ ਆਉਣ ਵਾਲੇ ਆਪਾਂ ਪੰਜ ਸੱਤ ਵੀਡੀਓਜ਼ ਦੇ ਵਿੱਚ ਇਹਦੇ ਉੱਤੇ ਹੀ ਕਰਾਂਗੇ ਵੀ ਆਪਾਂ ਆਟੇ ਨਾਲ ਕਿਵੇਂ ਖੇਡਣਾ। ਫਿਰ ਕਿਸੇ ਹੋਰ ਚੀਜ਼ ਨੂੰ ਪਕੜਾਂਗੇ, ਉਹਦੇ ਟੈਕਸਚਰਸ ਦੀ ਗੱਲ ਕਰਾਂਗੇ। ਇਹਦੇ 'ਚ ਆਪਾਂ ਪਹਿਲਾਂ ਤੇਲ ਗਰਮ ਹੋ ਲੈਣ ਦਈਏ। ਤੋ ਤੇਲ ਹੋ ਗਿਆ ਗਰਮ। ਇਹਦੇ 'ਚ ਹੁਣ ਆਪਾਂ ਪਾਵਾਂਗੇ ਲਸਣ, ਤਿੰਨ ਤੋਂ ਚਾਰ ਤੁਰੀਆਂ ਲਸਣ ਦੀਆਂ। ਇਹ ਆਪਸ਼ਨਲ ਹੈ, ਤੁਹਾਡੀ ਮਰਜ਼ੀ ਹੈ ਤੁਸੀਂ ਇਹ ਪਾਣਾ। ਤੇ ਇਹਨੂੰ ਹਲਕਾ ਜਿਹਾ ਆਪਾਂ ਭੁੰਨਣ ਦਾਂਗੇ, ਥੋੜਾ ਜਿਹਾ ਇਹਦਾ ਫਲੇਵਰ ਜਿਹੜਾ ਉਹ ਤੇਲ ਦੇ ਵਿੱਚ ਆ ਜਾਏ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਕਟੀਆਂ ਹੋਈਆਂ ਸਾਰੀਆਂ ਸਬਜ਼ੀਆਂ। ਵੈਸੇ ਪਿਆਜ਼ ਥੋੜੀ ਦੇਰ ਪਹਿਲਾਂ ਪਾ ਦਈਏ ਤਾਂ ਵਧੀਆ, ਪਰ ਤਾਂ ਜੇ ਇਕੱਠਾ ਵੀ ਪਾ ਦਾਂਗੇ ਤਾਂ ਕੋਈ ਫਰਕ ਨਹੀਂ ਪੈਣ ਵਾਲਾ। ਇਹਨੂੰ ਕਰਾਂਗੇ ਹੁਣ ਆਪਾਂ ਮੀਡੀਅਮ ਫਲੇਮ ਦੇ ਉੱਤੇ ਔਰ ਇਹਨਾਂ ਨੂੰ ਹਲਕਾ ਜਿਹਾ ਸੌਤੇ ਕਰਾਂਗੇ। ਇੱਕ ਬਹੁਤ ਇੰਪੋਰਟੈਂਟ ਚੀਜ਼ ਜਿਹੜੀ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਇਹਨੂੰ ਆਪਾਂ ਖੜਾ ਖੜਾ ਰੱਖਣਾ, ਇਹਦਾ ਮਤਲਬ ਇਹਨੂੰ ਕਰੰਚੀ ਰੱਖਣਾ ਤਾਂ ਕਿ ਇਹਦਾ ਟੈਕਸਚਰ ਜਿਹੜਾ ਉਹ ਢਲੇ ਨਾ। ਇਸ ਕਰਕੇ ਨਮਕ ਇੱਥੇ ਨਹੀਂ ਪਾਣਾ। ਜੇ ਇੱਥੇ ਆਪਾਂ ਨਮਕ ਪਾਵਾਂਗੇ, ਅੰਦਰਲਾ ਪਾਣੀ ਬਾਹਰ ਆ ਜਾਊਗਾ, ਬਿਲਕੁਲ ਜਿਹਾ ਢਿੱਲਾ ਹੋ ਜਾਊਗਾ ਸਮਾਨ ਇਹਦਾ, ਬਿਲਕੁਲ ਮਜ਼ਾ ਨਹੀਂ ਆਣਾ ਆਪਾਂ ਨੂੰ। ਇਹਨੂੰ ਹਲਕਾ ਜਿਹਾ ਭੁੰਨਾਂਗੇ ਕਿਉਂਕਿ ਚਾਊਮਿਨ ਦੇ ਵਿੱਚ, ਨਿਊਡਲਸ ਦੇ ਵਿੱਚ ਸਬਜ਼ੀਆਂ ਖੜੀਆਂ ਖੜੀਆਂ ਹੀ ਸਵਾਦ ਲੱਗਦੀਆਂ ਨੇ। ਅਸੀਂ ਇਹਦੇ ਵਿੱਚ ਪਾਈ ਹੈ ਸ਼ਿਮਲਾ ਮਿਰਚ, ਗਾਜਰ ਤੇ ਪੱਤ ਗੋਭੀ। ਤੁਸੀਂ ਆਪਣੀ ਮਨਪਸੰਦ ਦੀਆਂ ਸਬਜ਼ੀਆਂ ਇਹਦੇ ਵਿੱਚ ਪਾ ਸਕਦੇ ਹੋ। ਇਸ ਤੋਂ ਬਾਅਦ ਜਿਹੜੇ ਆਪਣੇ ਪੰਜ ਟੇਸਟ ਨੇ, ਕੌੜਾ, ਮਿੱਠਾ, ਖੱਟਾ ਤੇ ਉਹਦੇ ਚ ਉਮਾਮੀ, ਜਿਹੜਾ ਉਮਾਮੀ ਟੇਸਟ ਹੈ ਉਹਨੂੰ ਅੱਗੇ ਲੈ ਕੇ ਆਉਣ ਵਾਸਤੇ ਹੁੰਦਾ ਸੋਇਆ ਸੌਸ। ਤੇ ਇਹਦੇ ਵਿੱਚ ਆਪਾਂ ਪਾਵਾਂਗੇ 2 ਚਮਚ ਸੋਇਆ ਸੌਸ ਔਰ ਖਟਾਸ ਵਾਸਤੇ ਇਹਦੇ ਵਿੱਚ ਪਾਵਾਂਗੇ 2 ਚਮਚ ਵਿਨੇਗਰ, ਸਿਰਕਾ। ਤੇ ਇਸ ਤੋਂ ਬਾਅਦ ਇਹ ਜਿਹੜੀਆਂ ਆਪਾਂ ਨਿਊਡਲਸ ਬਣਾਈਆਂ ਨੇ, ਇਹ ਸਾਰੀਆਂ ਇਹਦੇ ਵਿੱਚ ਐਡ ਕਰ ਦਾਂਗੇ। ਸਬਜ਼ੀਆਂ ਤੁਸੀਂ ਵੱਧ ਜਾਂ ਘੱਟ ਪਾ ਸਕਦੇ ਹੋ ਆਪਣੀ ਚੋਇਸ ਦੇ ਹਿਸਾਬ ਨਾਲ। ਇਹ ਤੁਹਾਡੀਆਂ ਨਿਊਡਲਸ ਸਾਰੀਆਂ ਇਹਦੇ ਵਿੱਚ ਚਲੀਆਂ ਗਈਆਂ ਔਰ ਹੁਣ ਇਸ ਤੋਂ ਬਾਅਦ ਹੁਣ ਪਾਵਾਂਗੇ ਇਹਦੇ ਵਿੱਚ ਨਮਕ। ਜਦੋਂ ਨਿਊਡਲਸ ਤੁਹਾਡੀਆਂ ਇਹਦੇ ਵਿੱਚ ਪਾਤੀਆਂ ਆਪਾਂ, ਉਸ ਤੋਂ ਬਾਅਦ, ਪਹਿਲਾਂ ਬਿਲਕੁਲ ਨਮਕ ਨਾ ਪਾਣਾ, ਉਹ ਤੁਹਾਡਾ ਕਰੰਚੀਨੈਸ ਵੈਜੀਟੇਬਲਸ ਦਾ ਚਲਾ ਜਾਊਗਾ। ਇਹਦੇ ਉੱਪਰ ਹੁਣ ਆਪਾਂ ਸਵਾਦ ਅਨੁਸਾਰ ਪਾਵਾਂਗੇ ਨਮਕ।
ਤਾਂ ਸਵਾਦ ਅਨੁਸਾਰ ਨਮਕ ਇਹਦੇ 'ਚ। ਮੈਂ ਫੇਰ ਤੀਸਰੀ ਵਾਰੀ ਕਹਿ ਰਿਹਾ ਕਿ ਤੁਸੀਂ ਨਮਕ ਪਹਿਲਾਂ ਨਹੀਂ ਪਾਣਾ ਸਬਜ਼ੀਆਂ ਤੋਂ, ਇਸ ਤੋਂ ਬਾਅਦ ਪਾਣਾ। ਔਰ ਬਹੁਤ ਸ਼ਾਨਦਾਰ ਤੁਹਾਡੀਆਂ ਜਿਹੜੀਆਂ ਨਿਊਡਲਸ ਨੇ ਘਰ ਦੀਆਂ ਬਣੀਆਂ ਹੋਈਆਂ, 10 ਮਿੰਟ ਦੇ ਵਿੱਚ ਹੈਲਦੀ ਔਰ ਸੁਪਰ ਟੇਸਟੀ ਤਿਆਰ ਨੇ। ਹੁਣ ਇਹਨੂੰ ਕੱਢਦੇ ਹਾਂ ਬਾਉਲ ਦੇ ਵਿੱਚ ਔਰ ਦੇਖਦੇ ਹਾਂ ਇਹਦਾ ਸਵਾਦ ਜੀ। ਤਾਂ ਨਿਊਡਲਸ ਨੂੰ ਜ਼ਿਆਦਾ ਦੇਰ ਭੁੰਨਣ ਦੀ ਲੋੜ ਨਹੀਂ, ਕਿਉਂਕਿ ਆਲਰੇਡੀ ਕੁਕਡ ਨੇ ਉਹ। ਜਦੋਂ ਆਪਾਂ ਉਹਨੂੰ ਪਾਣੀ ਦੇ ਵਿੱਚ ਬੋਇਲ ਕੀਤਾ ਤਾਂ ਉਹ ਕੁਕਡ ਹੈ ਸਾਰੀਆਂ ਤੁਹਾਡੀਆਂ। ਔਰ ਲਓ, ਤੁਹਾਡੀ ਬਹੁਤ ਸ਼ਾਨਦਾਰ ਨਿਊਡਲਸ ਜਿਹੜੀਆਂ ਨੇ ਉਹ ਤਿਆਰ ਹੋ ਗਈਆਂ। ਕਮਾਲ ਦਾ ਟੇਸਟ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।